ਤਾਂ ਕਈ ਵਾਰੀ ਹੁਣ ਆਪਾਂ ਇੱਕ ਹੋਰ ਤਰੀਕਾ ਅਪਣਾਇਆ ਵੀ ਪਹਿਲਾਂ ਬਰਾਤ ਸਿੱਧੀ ਪਿੰਡ ਆਉਣੀ ਚਾਹੀਦੀ। ਮੈਂ ਕਿਹਾ 100% ਚੰਗੀ ਗੱਲ। ਕਹਿੰਦੇ ਪਹਿਲਾਂ ਆਉਂਦਿਆਂ ਦੇ ਆਨੰਦ ਕਾਰਜ, ਫਿਰ ਬਾਅਦ ਵਿੱਚ ਪੈਲਸ ਵਿੱਚ ਜਾਵਾਂਗੇ। ਮੈਂ ਕਿਹਾ ਜੀ 110% ਚੰਗੀ ਗੱਲ। ਤੁਸੀਂ ਆਖੋਗੇ ਫਿਰ ਮਾੜੀ ਕਿਹੜੀ ਹੈ? ਕੋਈ ਗੱਲ ਤਾਂ ਆਪਾਂ ਬਜ਼ੁਰਗਾਂ ਵਾਲੀ ਰੱਖ ਲਈਏ, ਆਪਾਂ ਮਨ ਮਰਜ਼ੀ ਦੇ ਮਾਲਕ ਬਣਦੇ ਜਾ ਰਹੇ ਹਾਂ, ਆਪਾਂ ਇਹ ਰਿਵਾਜ ਤੇ ਰੀਤਾਂ ਬਦਲੀ ਜਾਂਦੇ ਹਾਂ। ਪਿੰਡ 'ਚ ਬਰਾਤ ਆਉਣੀ ਚਾਹੀਦੀ ਹੈ, 100% ਚੰਗੀ ਗੱਲ। ਪਹਿਲਾਂ ਆਨੰਦ ਕਾਰਜ ਕਰੋ, 110% ਚੰਗੀ ਗੱਲ। ਹੁਣ ਤੁਸੀਂ ਮੈਨੂੰ ਦੱਸੋ ਵੀ ਮਿਲਣੀ ਪਹਿਲਾਂ ਹੋਣੀ ਚਾਹੀਦੀ ਕਿ ਬਾਅਦ 'ਚ ਹੋਣੀ ਚਾਹੀਦੀ ਹੈ? ਪਹਿਲਾਂ ਆਉਂਦੀ ਬਰਾਤ ਦੇ ਆਨੰਦ ਕਾਰਜ ਪਿੰਡ ਦੇ ਗੁਰਦੁਆਰੇ 'ਚ ਹੋ ਗਏ, ਫਿਰ ਬਾਅਦ ਵਿੱਚ ਪੈਲਸ ਵਿੱਚ ਜਾ ਕੇ ਮਿਲਣੀਆਂ ਹੁੰਦੀਆਂ। ਉੱਥੇ ਗਿਆਨੀ ਜੀ ਫਿਰ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਤੇਤੇ ਤੇ ਪਰਤੇਤਿਆਂ ਦੇ ਮੇਲ ਹੋਣ ਲੱਗੇ। ਤਾਂ ਜਿਹੜੇ ਮੇਲ ਉੱਥੇ ਕੁੜੀ ਦੇ ਪਿਓ ਨੇ ਪੱਲਾ ਫੜਾ ਕੇ ਕਰਾਏ ਸੀ, ਉਹ ਕਿੱਥੇ ਗਏ? ਅੱਧੇ ਘੰਟੇ ਬਾਅਦ ਫਿਰ ਆਪਾਂ ਮੇਲ ਦੀ ਗੱਲ ਕਰਦੇ ਆਂ ਵੀ ਧੇਤੇ ਤੇ ਪਰਤੇਤਿਆਂ ਦੇ ਮੇਲ ਹੋਣ ਲੱਗੇ ਆ, ਵੀ ਮਿਲਣੀ ਹੋਣ ਲੱਗੀ, ਆਗਿਆ ਬਖਸ਼ਿਸ਼ ਕਰੋ। ਤੇ ਜਿਹੜਾ ਮੇਲ ਮਿਲਾਪ ਪੱਲਾ ਫੜਾ ਕੇ ਹੋ ਗਿਆ, ਉਹ ਕਿੱਥੇ ਗਿਆ? ਫਿਰ ਇਹ ਰੀਤ ਹੁਣ ਪੁੱਠੀ ਕੌਣ ਕਰਨ ਲੱਗਾ? ਆਪਾਂ ਕਰ ਰਹੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮਿਲਣੀਆਂ ਦਾ ਮਤਲਬ ਇੰਨਾ ਕੀ ਹੁੰਦਾ, ਜਾਂ ਤਾਂ ਕਰਨੀਆਂ ਹੀ ਛੱਡ ਦਿਓ। ਮਤਲਬ ਇਹ ਹੈ ਮਿਲਣੀਆਂ ਦਾ ਵੀ ਖੜੇ ਖੜੋਤਿਆਂ ਨੂੰ ਮੋਟੀਆਂ-ਮੋਟੀਆਂ ਰਿਸ਼ਤੇਦਾਰੀਆਂ ਦਾ ਪਤਾ ਲੱਗ ਜਾਂਦਾ। ਵੀ ਜੇ ਹੁਣ ਵਿਚੋਲੇ ਨੇ ਚਾਚੇ ਨੂੰ ਆਵਾਜ਼ ਮਾਰੀ, ਆਪਾਂ ਨੂੰ ਪਤਾ ਲੱਗ ਗਿਆ ਵੀ ਆ ਸਾਡਾ ਚਾਚਾ ਇਧਰੋਂ ਤੁਰਿਆ ਜਾ ਰਿਹਾ ਮਿਲਣੀ ਕਰਨ, ਤੇ ਉਧਰੋਂ ਕੁੜੀ ਵਾਲਿਆਂ ਦਾ ਵੀ ਤਾਂ ਚਾਚਾ ਹੀ ਆਊਗਾ। ਪਤਾ ਲੱਗ ਜਾਂਦਾ ਵੀ ਇਹ ਉਸ ਪਰਿਵਾਰ ਦਾ, ਇਹ ਕੁੜੀ ਦਾ ਚਾਚਾ। ਇਧਰੋਂ ਫੁੱਫੜ ਜੀ ਗਏ, ਪਤਾ ਲੱਗ ਗਿਆ ਵੀ ਇਹ ਕੁੜੀ ਦਾ ਫੁੱਫੜ ਹੈ। ਇਧਰੋਂ ਮਾਮਾ ਜੀ ਗਏ, ਆਪਾਂ ਪਛਾਣਦੇ ਹਾਂ ਆਪਣੇ ਮਾਮੇ ਨੂੰ। ਹੁਣ ਮਾਮੇ ਦੇ ਨਾਲ ਫੁੱਫੜ ਨੇ ਤਾਂ ਮਿਲਣੀ ਕਰਨੀ ਨਹੀਂ, ਮਾਮੇ ਨਾਲ ਮਾਮਾ ਹੀ ਆਣ ਕੇ ਮਿਲੂਗਾ। ਪਤਾ ਲੱਗ ਜਾਂਦਾ ਵੀ ਇਹ ਕੁੜੀ ਦਾ ਮਾਮਾ। ਖੜਿਆਂ ਖੜੋਤਿਆਂ ਨੂੰ ਰਿਸ਼ਤੇਦਾਰੀਆਂ ਦਾ ਪਤਾ ਲੱਗ ਜਾਂਦਾ। ਮਿਲਣੀ ਦਾ ਮਤਲਬ ਇੰਨਾ ਕੁ ਹੈ। ਕਈ ਵਾਰੀ ਨਾ ਸਾਡੇ ਵਿੱਚ ਇਹ ਗੱਲ ਆ ਜਾਂਦੀ ਹੈ ਵੀ ਆਪਾਂ ਪੈਲਸ ਵਿੱਚ ਜਾ ਕੇ ਮਿਲਣੀਆਂ ਕਰੀਏ, ਵੀ ਜਦੋਂ ਉੱਥੇ ਮਿਲਣੀਆਂ ਦੀਆਂ ਫੋਟੋਆਂ ਖਿੱਚ ਹੋਣੀਆਂ ਨਾ, ਉਹਦੀ ਲੋਕੇਸ਼ਨ ਬਹੁਤ ਵਧੀਆ ਆਊਗੀ ਮਗਰਲੇ ਪਾਸੇ। ਗੁਰਦੁਆਰੇ ਦਾ ਗੇਟ ਮੈਲਾ ਲੱਗਦਾ? ਗੁਰਦੁਆਰੇ ਦੇ ਗੇਟ ਨਾਲੋਂ ਸੋਹਣਾ ਗੇਟ ਕਿਹੜਾ ਦੁਨੀਆ 'ਚ, ਮੈਨੂੰ ਇਹ ਦੱਸ ਦਿਓ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਇਹਦੇ ਨਾਲੋਂ ਤਾਂ ਵੱਡਾ ਘਰ ਹੀ ਕੋਈ ਨਹੀਂ, ਇਹਦੇ ਨਾਲੋਂ ਤਾਂ ਵੱਡਾ ਦਰ ਹੀ ਕੋਈ ਨਹੀਂ ਦੁਨੀਆ ਵਿੱਚ। ਪਰ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਇਹ ਰਿਵਾਜ ਉਵੇਂ ਦਾ ਉਵੇਂ ਬਣਾ ਕੇ ਰੱਖੋ। ਜਿਸ ਗੁਰਦੁਆਰੇ ਵਿੱਚ ਆਨੰਦ ਕਾਰਜ ਹੋਣੇ, ਉਸੇ ਗੁਰਦੁਆਰੇ ਦੇ ਬਾਹਰ ਖੜੋ ਕੇ ਪਹਿਲਾਂ ਮਿਲਣੀ ਕਰੋ। ਕਦੇ ਕੋਠੇ ਭਰ ਜਾਂਦੇ ਸੀ ਜਦੋਂ ਮਿਲਣੀਆਂ ਹੋਣ ਲੱਗਦੀਆਂ ਸੀ ਕੋਠੇ। ਇੱਧਰ ਵੀ ਬੀਬੀਆਂ ਖੜ ਗਈਆਂ ਕੋਠਿਆਂ ਤੇ, ਇੱਧਰ ਵੀ ਤਾਂ ਰੱਬ ਦਾ ਨਾਂ ਲੈਂਦੀਆਂ ਹੁੰਦੀਆਂ ਸੀ ਜਦੋਂ ਮਿਲਣੀ ਹੁੰਦੀ ਸੀ। ਉਦੋਂ ਇਹ ਨਹੀਂ ਸੀ ਵੀ ਇਹ ਸਾਡੇ ਨਾਲ ਬੋਲਦੇ ਨਹੀਂ ਜਾਂ ਇਹਨਾਂ ਦੀ ਪਾਰਟੀ ਆ, ਉਹ ਆ ਸਾਡੀ ਪਾਰਟੀ ਆ। ਆਪ ਮੁਹਾਰੇ ਅੰਦਰੋਂ ਪਿਆਰ ਫੁੱਟਦਾ ਸੀ, ਆਪ ਮੁਹਾਰੇ। ਜਦੋਂ ਕੁੜਮਾਂ ਦੀ ਮਿਲਣੀ ਹੋਣੀ ਨਾ, ਤਾਂ ਬੀਬੀਆਂ ਕੋਠਿਆਂ ਤੋਂ ਖੜੀਆਂ ਪਤਾ ਕੀ ਗਾਉਂਦੀਆਂ ਸੀ? ਐਸੋ ਐਸੋ ਵੇਲੇ ਕੌਣ ਕੌਣ ਐਸੋ ਐਸੋ ਵੇਲੇ ਕੌਣ ਕੌਣ ਆ ਬਾਬਲ
ਲੋੜੀਏ, ਲੋੜੀਏ, ਬਰਖੁਰਦਾਰ ਵੇਲਾ ਮਿਲਣੀ ਦਾ, ਮੇਲ ਦਿਓ, ਮੇਲ ਦਿਓ ਮਹਾਰਾਜ।
ਵੇਲਾ ਮਿਲਣੀ ਦਾ।
ਆਓ ਵੇਖੋ ਮੁੰਡੇ ਦਾ ਫੁੱਫੜ ਧਰਤੀ ਪੈਰ ਨਾ
ਲਾਵੇ।
ਆਓ ਵੇਖੋ ਮੁੰਡੇ ਦਾ ਜੀਜਾ
ਅਤਰ ਪਿਆ ਛਿੜਕਾਵੇ।
ਆਓ ਵੇਖੋ ਮਾਮੇ ਨਾਲ ਆ ਮਿਲਣ ਮਾਮਾ
ਲੱਗਿਆ ਸਰਦਾਰ, ਵੇਲਾ ਮਿਲਣੀ ਦਾ। ਮੇਲ ਦਿਓ, ਮੇਲ ਦਿਓ ਮਹਾਰਾਜ, ਵੇਲਾ ਮਿਲਣੀ ਦਾ।
ਹਰ ਗੱਲ ਦੇ ਉੱਤੇ ਰੱਬ ਦਾ ਨਾਂ ਸੀ, ਹਰ ਘੜੀ ਰੱਬ ਦਾ ਨਾਂ ਸੀ। ਹੁਣ ਤੇ ਖਾਨਾ ਪੂਰਤੀ ਰਹਿ ਗਈਆਂ ਸਾਰੀਆਂ ਬਾਤਾਂ। ਖੈਰ, ਕਦੇ ਫਿਰ ਸਮਾਂ ਹੋਇਆ, ਇਸ ਸਮੇਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਕਰਾਂਗੇ। ਮੈਂ।